ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਵੇਰ ਦਾ ਟਾਈਮ ਹੋ ਚੁੱਕਿਆ ਜੀ, 7 ਵੱਜ ਚੁੱਕੇ ਨੇ ਤੇ ਆਪਾਂ ਹਨਾ ਉੱਧਰ ਮੱਝਾਂ ਦਾ ਸਾਰਾ ਨਿਬੇੜਿਆ ਏ। ਤੇ ਬਾਕੀ ਹਨਾ ਮੀਂਹ ਪੈਣ ਕਰਕੇ ਨਾ ਤੁਸੀਂ ਧੁੰਦ ਦੇਖੋ, ਬਹੁਤ ਜ਼ਿਆਦਾ ਧੁੰਦ ਹੋਈ ਪਈ ਆ। ਤੇ ਬਾਕੀ ਉਹ ਹੁਣ ਤਾਂ ਹਨਾ ਬੱਲੀਆਂ ਨਿਕਲ ਆਈਆਂ ਕਣਕਾਂ ਨੂੰ, ਬਾਕੀ ਐ ਮੀਂਹ ਪਈ ਜਾਂਦੇ, ਜੇ ਧੁੱਪਾਂ ਲੱਗ ਗਈਆਂ ਹਨਾ ਤੇ ਫਿਰ ਇਹਨੇ ਤੇ ਬਾਕੀ ਮੈਂ ਹੁਣ ਕਾਲਵੀ ਨੂੰ ਤਿਆਰ ਕਰ ਦਵਾਂ ਤੇ ਫਿਰ ਤੁਹਾਨੂੰ ਮਿਲਦੇ। ਆਹ ਦੇ ਭੈੜੀ ਆਦਤ। ਇਹ ਮੈਨੂੰ ਦੱਸਿਓ ਸਾਰੇ ਜਣੇ ਕਿ ਕਿੰਨਾ ਕਿੰਨਾ ਦੇ ਘਰਦਿਆਂ ਦੇ ਵਿੱਚ ਆ ਭੈੜੀ ਆਦਤ ਦੇ, ਤਿਆਰ ਹੋ ਕੇ ਪੱਗ ਬੰਨ੍ਹ ਕੇ ਫਿਰ ਗੱਡੀ ਧੋਣੀ ਆ। ਆ ਮੇਰੇ ਘਰ ਵਾਲੇ ਦੇ ਵਿੱਚ ਤਾਂ ਬਹੁਤ ਬਹੁਤ ਭੈੜੀ ਆਦਤ ਆ ਇਹ। ਹਾਂ। ਕਿਤੇ ਪਾਪਾ? ਪਾਪਾ ਗੱਡੀ ਧੋਂਦਾ ਹੈ? ਕਿੱਥੇ ਧੋਂਦਾ ਪਾਪਾ ਗੱਡੀ? ਓਏ ਲੈ, ਤਿਆਰ ਤਿਉਰ ਹੋ ਕੇ ਫਿਰ ਗੱਡੀ ਧੋਣੀ ਆ। ਹਾਂ ਤਾਂ ਧੁੰਦ ਬਹੁਤ ਹੋਈ ਪਈ ਆ, ਕੁਛ ਨਹੀਂ ਦਿੰਦਾ ਹੈਗਾ ਚੱਜ ਨਾਲ। ਹਾਂਜੀ। ਸਵੇਰ ਦਾ ਟਾਈਮ ਹੋ ਚੁੱਕਿਆ ਜੀ, 8 ਵੱਜ ਚੁੱਕੇ ਨੇ। ਕਾਲਵੀਰ ਉਹਨਾਂ ਦਾ ਸਕੂਲ ਦਾ ਟਾਈਮ ਹੋ ਚੁੱਕਿਆ ਤੇ ਕਾਲਵੀਰ ਰੈਡੀ ਹੁੰਦਾ, ਬਸ ਮੈਂ ਤਿਆਰ ਉਹਨੂੰ ਕਰਿਆ ਜੀ। ਆ ਗਈ ਨਾ।
ਆਪਾਂ ਬੀਆ ਗਈ, ਬੀਆ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾਓ। ਅੱਜ ਅਰਪਣ ਬੁਲਾਉਂਦੀ, ਅਰਪਣ ਬੁਲਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੋਲ, ਤੂੰ ਵੀ ਬੁਲਾ ਦੇ, ਤੂੰ ਵੀ ਬੁਲਾ ਦੇ ਸਤਿ ਸ਼੍ਰੀ ਅਕਾਲ। ਅਦੇ ਸਤਿ ਸ਼੍ਰੀ ਅਕਾਲ।
ਆਪਾਂ ਬੀਆ ਗਈ, ਬੀਆ ਗਈ।
ਪਹਿਲਾਂ ਟਿਕ ਕੇ ਤਾਂ ਖੜ ਜਾ, ਵਿੱਚ ਨੂੰ ਵੜੀ ਜਾਂਦਾ।
ਮਾਮਾ।
ਮਾਮਾ, ਵੀਰਾ, ਵੀਰਾ ਕਹਿ। ਵੀਰਾ ਕਹਿ, ਵੀਰਾ।
ਬੀਆ ਗਈ।
ਅੰਦਰ ਪਟਕਾ ਹਿਲਾ ਦੇਣਾ।
ਬੀਆ ਗਈ ਆਪਾਂ ਨੇ।
ਹਾਈ, ਨੋਜੀ ਪਾਤੀ। ਹਾਏ ਹਾਏ, ਵੀਰੇ ਦੀ ਨੋਜੀ ਪਾਤੀ।
ਆਈ, ਹਾਈ, ਹਾਈ, ਨੋਜੀ ਪਾਤੀ।
ਆਦੇ ਚ ਦੱਲੇ ਨੂੰ। ਓਏ, ਹੌਲੀ, ਹੌਲੀ, ਹੌਲੀ। ਬੈਗ ਚੱਕ ਲਿਆਉਣਾ ਸੀ ਪੁੱਤ। ਲੈ, ਜਾਂ ਇਹਨੂੰ ਫੜ ਲੈ, ਫੜ, ਮੈਂ ਨਾਲ ਟਿਫਨ ਪਾ ਲਿਆ, ਮੈਂ ਨਾਲੇ ਤੇਰਾ ਬੈਗ ਚੱਕ ਲਿਆਵਾਂ।
ਟਿਫਨ ਪਾ ਦੋ ਚ। ਨਾਲ ਬੋਤਲ ਪਾ ਦੇ।
ਚੰਗਾ।
ਅੱਛਾ ਠੀਕ ਆ। ਲਓ ਜੀ, ਸੰਗਤਾਂ ਰੈਡੀ ਹੋ ਗਈਆਂ। ਲੈ, ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ ਹੈ?
ਭੁੱਲ ਗਿਆ ਗੱਡੀ ਧੋਣੀ।
ਚਿੱਟਾ ਕੁੜਤਾ ਪਾ ਕੇ ਪੱਗ ਚਿਣ ਕੇ ਗੱਡੀ ਚਾਹੇ ਨਾਲ ਲੱਗ ਜਾਵੇ ਕੁਛ।
ਮੰਮਾ, ਦੇਖੀ ਆਪਾਂ ਨਾ ਉੱਪਰ ਕਿਵੇਂ ਹੋਇਆ ਸੀਗਾ?
ਵੀ ਲਿਬੜੀ ਜਾਂਦੀ।
ਉੱਪਰ ਕਿਵੇਂ ਹੋਇਆ ਸੀਗਾ?
ਕੱਲ ਮੀਂਹ ਚ।
ਹੈ ਕਿਵੇਂ ਦੀ ਆਵਾਜ਼ ਆਈ ਸੀਗੀ? ਹਾਂ, ਮੰਮੀ ਇਹਨੂੰ ਫੜੀ ਯਾਰ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਮੈਂ ਤੇਰਾ ਬੈਗ ਬੂਗ ਰੱਖ ਦਾਂ ਇੱਕ ਮਿੰਟ।
ਮੈਂ ਵੀ ਅੰਦਰ ਬੈਠੀ।
ਹਾਂਜੀ, ਸਾਰੇ ਜਣੇ ਚਲੇ ਗਏ। ਕੱਲ ਵੀ ਰੱਬ ਦਾ ਸਕੂਲ ਚਲੇ ਗਿਆ ਤੇ ਕੱਲ ਵੀ ਦਾ ਪਾਪਾ ਕੰਮ ਤੇ ਚਲਾ ਗਿਆ। ਮੈਂ ਹੁਣ ਕਰ ਦਵਾਂ ਜੀ ਕਮਰੇ ਦੀ ਸਾਫ਼ ਸਫਾਈ। ਤੇ ਸਕਦੇ ਬਹੁਤ ਜ਼ਿਆਦਾ ਪਿਆ ਪਿਆ ਵਾ, ਕਿਉਂਕਿ ਰਜਾਈਆਂ ਰਜੂਈਆਂ ਹਜੇ ਫਿਰ ਮੈਨੂੰ ਇੱਦਾਂ ਹੁੰਦਾ ਹੈ ਬਾਕੀ ਦਾ ਹੈ ਨਾ ਕੰਮ ਮੈਂ ਫਿਰ ਕਰਦੀ ਹਾਂ ਤੇ ਇਹਨਾਂ ਨੂੰ ਪਹਿਲਾਂ ਤੋਰ ਦੇਵਾਂ। ਰੋਟੀ ਪਾਣੀ ਦਾ ਨਿਬੜ ਜਾਂਦਾ ਵਾ ਤੇ ਬਾਕੀ ਚੱਲ ਹੈ ਨਾ ਉਹਦਾ ਨਿਬੜ ਜਾਂਦਾ ਏ ਰੋਟੀ ਰੂਟੀ ਖਾਣ ਦਾ ਤੇ ਜਾਣ ਦਾ। ਫਿਰ ਮੈਂ ਟੈਨਸ਼ਨ ਫਰੀ ਹੋ ਕੇ ਫਿਰ ਆਪਦਾ ਹੌਲੀ ਹੌਲੀ ਜਿਹੜਾ ਉਹ ਕੰਮ ਕਰੀ ਜਾਂਦੀ ਹੁੰਦੀ ਹਾਂ। ਤੇ ਫਿਰ ਮੈਨੂੰ ਇੱਦਾਂ ਹੁੰਦਾ, ਮੈਂ ਕਿਹਾ ਚੱਲ ਹੈ ਨਾ ਇਹਨਾਂ ਦੇ ਗਿਆ ਤੋਂ ਬਾਅਦ 'ਚ ਹੀ ਫਿਰ ਹੀ ਖਿਲਾਰਾ ਚੱਕੂੰਗੀ। ਤੇ ਇਸ ਕਰਕੇ ਮੈਂ ਪਹਿਲਾਂ ਇਹਨਾਂ ਨੂੰ ਤੋਰ ਦਿੰਦੀ ਹੁੰਦੀ ਹਾਂ, ਫਿਰ ਆਪਦਾ ਝਾੜੂ ਪੋਚੇ ਦਾ ਜਿਹੜਾ ਉਹ ਬਾਅਦ 'ਚ ਕਰ ਲਈਦਾ। ਤੇ ਮੈਂ ਹੁਣ ਝਾੜੂ ਝੂੜੂ ਲਾ ਦੇਵਾਂ, ਪੋਚੇ ਪੁਚੇ ਲਾ ਦੇਵਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਆਪਾਂ ਆਪਣਾ ਕੰਮ ਕੁੰਮ ਆ ਜਿਹੜਾ ਉਹ ਨਿਬੇੜ ਲਿਆ ਤੇ ਮੱਝਾਂ ਦੀਆਂ ਮੈਂ ਕਿਹਾ ਚੱਲ ਇੱਥੋਂ ਨਾ ਸੁੱਕ ਜੂਗਾ, ਗਿੱਲਾ ਹੋਇਆ ਪਿਆ ਵਾ। ਬਾਹਰ ਵੀ ਤੁਸੀਂ ਦੇਖ ਸਕਦੇ ਮੀਂਹ ਪੈਣ ਕਰਕੇ ਨਾ ਹੁਣ ਆਹ ਸਾਰਾ ਹੈ ਨਾ ਇੱਥੋਂ ਮਿੱਟੀ ਜਿਹੀ ਖਿੱਚ ਕੇ ਗਿੱਲੀ ਗਿੱਲੀ ਜਿਹੀ ਹੁਣ ਇਹਨਾਂ ਥੱਲੇ ਤੂੜੀ ਵਿਛਾਤੀ। ਚੱਲ ਐਂ ਹੈ ਨਾ ਬੈਠੀਆਂ ਰਹਿਣਗੀਆਂ, ਅੰਦਰੋਂ ਹੈ ਨਾ ਸੁੱਕ ਜੂਗਾ। ਤੇ ਨਹੀਂ ਤਾਂ ਫਿਰ ਹਾਂ ਅੰਦਰ ਹੀ ਵਿਚਾਰੀਆਂ ਨੂੰ ਹੈ ਨਾ ਗਾਹ ਜਿਹਾ ਪਿਆ ਰਹਿੰਦਾ ਵਾ। ਇਸ ਕਰਕੇ ਹਾਂ ਅੱਜ ਆਪਾਂ ਇਹ ਬਾਹਰ ਕੱਢਤੀਆਂ। 2 ਦਿਨ ਹੋ ਗਏ ਸੀਗੇ ਮੀਂਹ ਪਈ ਜਾਂਦਾ ਸੀਗਾ, ਉਹਦੇ ਕਰਕੇ ਅੰਦਰ ਹੀ ਸੀਗੀਆਂ ਇਹ। 2 ਦਿਨ ਹੋ ਗਏ ਬਾਹਰ ਨਹੀਂ ਕੱਢ ਹੋਈਆਂ ਹੈਗੀਆਂ ਤੇ ਅੰਦਰ ਹੀ ਜਮਾਂ ਹੀ ਹੈ ਨਾ ਗਿੱਲਾ ਗਿੱਲਾ ਬਹੁਤ ਹੋਇਆ ਰਹਿੰਦਾ ਸੀਗਾ ਤੇ ਸੁੰਬਰਤਾ ਸਾਰਾ। ਤੇ ਹੁਣ ਇਹ ਆਪਣਾ ਸੁੱਕ ਜੂਗਾ ਸਾਰਾ ਹੀ। ਤੇ ਅੱਜ ਹੈ ਨਾ ਨਹਾਤੇ ਨਹੀਂ ਹੈਗੇ ਕਿਉਂਕਿ ਖਰਾਬ ਹੋ ਗਈ ਇਹਦੇ। ਭਾਈ ਖੋਲ੍ਹ ਕੇ ਲੈ ਕੇ ਗਿਆ ਵਾ ਹੈ ਨਾ, ਫੋਨ ਕੀਤਾ ਹੈ ਭਾਈ ਨੂੰ ਆਹ ਇੱਥੋਂ ਹੈ ਨਾ। ਉਹਦੇ ਕਰਕੇ ਨਾ ਮੋਟਰ ਖਰਾਬ ਹੋਣ ਕਰਕੇ ਤੇ ਪਾਣੀ ਵੀ ਹੈ ਨਹੀਂ ਸੀਗਾ ਹੈ ਨਾ। ਅੱਜ ਟੈਂਕੀ ਤਾਂ ਭਰੀ ਆ ਵੈਸੇ ਨਾ, ਪਰ ਉਹਨੇ ਉੱਪਰੋਂ ਬਾਲ ਬੰਦ ਕਰਤਾ ਟੈਂਕੀ ਦੇ ਕੋਲੋਂ। ਬਾਲ ਕਹਿੰਦਾ ਵੀ ਬੰਦ ਕਰਕੇ ਵੀ ਫਿਰ ਹੈ ਨਾ ਮੋਟਰ ਖੋਲ੍ਹ ਹੋਊਗੀ, ਤਾਂ ਕਰਕੇ ਅੱਜ ਨਹਾਤੇ ਨਹੀਂ ਹੈਗੇ। ਬਾਕੀ ਆਏ ਆ ਭਾਂਡੇ ਭੁੰਡੇ ਮਾਂਜ ਲਏ ਸੀਗੇ ਫਟਾਫਟ ਤੇ ਕੱਪੜੇ ਧੋਣ ਤੋਂ ਰਹਿੰਦੇ ਸੀਗੇ। ਕੱਪੜਿਆਂ ਨੂੰ ਮਸ਼ੀਨ ਲਾਈ ਸੀਗੀ ਤੇ ਜਾਨੂੰ ਉਹ ਵਿਚਾਰਾ ਵੀਰਾ ਹੈ ਨਾ ਆ ਗਿਆ ਖੋਲ੍ਹਣ ਵਾਸਤੇ ਮੋਟਰ, ਤੇ ਉਹਦੇ ਕਰਕੇ ਫਿਰ ਉਹ ਨਹੀਂ ਕੀਤਾ ਹੈਗਾ। ਅੱਧੀ ਕੁ ਧੋਤੇ ਗਏ, ਅੱਧੇ ਕੁ ਰਹਿ ਗਏ। ਤੇ ਮੈਂ ਕਿਹਾ ਚੱਲ ਉਹ ਹੁਣ ਸ਼ਾਮ ਨੂੰ ਜੇ ਕੱਸ ਕੇ ਜਾਊਗਾ, ਚੱਲ ਫਿਰ ਸ਼ਾਮ ਨੂੰ ਹੈ ਨਾ ਧੋਤੇ ਜਾਣਗੇ। ਇਸ ਕਰਕੇ ਅੱਜ ਪਾਣੀ ਬਿਨਾਂ ਹੈ ਨਾ ਬਹੁਤ ਔਖਾ ਹੋਇਆ ਪਿਆ ਵਾ। ਤੁਹਾਨੂੰ ਪਤਾ ਹਰੇਕ ਕੰਮ ਹਾਂ ਆਪਾਂ ਪਾਣੀ ਦੇ ਨਾਲ ਹੀ ਕਰਦੇ ਹਾਂ। ਤੇ ਜੇ ਤਾਂ ਆਪਾਂ ਭਾਂਡੇ ਮਾਂਜਣੇ ਹੁੰਦੇ ਆ, ਉਹ ਵੀ ਆਪਾਂ ਪਾਣੀ ਦੇ ਨਾਲ ਹੀ ਹੈ ਨਾ, ਨਹਾਉਣਾ ਧੋਣਾ ਜਾਂ ਕੁਛ ਵੀ ਕਰਨਾ, ਭੁਲੇਖਾ ਪੈ ਜਾਂਦਾ ਵਾ ਹੈ ਨਾ। ਮੰਮੀ ਨੇ ਪਾਣੀ ਮੰਗਿਆ, ਮੰਮੀ ਕਹਿੰਦੇ ਮੈਨੂੰ, ਮੈਂ ਗੋਲੀਆਂ ਲੈਣੀਆਂ ਨੇ, ਮੈਨੂੰ ਪਾਣੀ ਲਿਆ ਦੇ। ਜਾ ਕੇ ਟੂਟੀ ਚਲਾਈ, ਜਦੋਂ ਦੇਖਿਆ ਵੀ ਸੱਚ ਟੂਟੀਆਂ 'ਚ ਤਾਂ ਪਾਣੀ ਹੀ ਨਹੀਂ ਆਉਂਦਾ ਹੈਗਾ। ਅਤੇ ਅੱਜ ਤਾਂ ਸਾਜਰੇ ਹੀ ਹੈ ਨਾ ਮੋਟਰ ਖਰਾਬ ਹੋ ਗਈ ਸਾਡੀ, ਅਤੇ ਇਹਦੇ ਕਰਕੇ ਮੋਟਰ ਖਰਾਬ ਹੋਣ ਕਰਕੇ ਸਾਰਾ ਕੰਮ ਹੈ ਨਾ ਰਹਿ ਗਿਆ। ਤੁਹਾਨੂੰ ਪਤਾ ਹੀ ਸਾਰਾ ਕੰਮ ਜਿਹੜਾ ਪਾਣੀ ਦੇ ਨਾਲ ਹੁੰਦਾ। ਅਤੇ ਆਪਾਂ ਫਿਰ ਉਹਦੇ ਕਰਕੇ ਅੱਜ ਕੰਮ ਖਾਸਾ ਰਹਿ ਗਿਆ ਮੋਟਰ ਖਰਾਬ ਹੋਣ ਕਰਕੇ। ਬਾਕੀ ਸਿਰ ਸੁਰ ਵਾਹ ਲਿਆ ਵਾ, ਅਰਪਣ ਦਾ ਸਿਰ ਵਾਹ ਤਾ ਮੈਂ, ਅਤੇ ਮੈਂ ਕਿਹਾ ਚੱਲ ਕੋਈ ਨਾ, ਮੂੰਹ ਹੱਥ ਧੋ ਲਿਆ ਸੀਗਾ।
ਉਹ ਆਉਂਦੀ ਆ ਬੱਚੀ।
ਕਿਵੇਂ ਖਾਂਦਾ ਸੀ ਮਟਰ?
ਆਪਣੇ।
ਆ ਜਾ। ਸੰਗਤ ਆ ਗਈ ਸਕੂਲੋਂ।
ਅੱਧੀਆਂ ਬਾਹਾਂ ਦੇ ਕੱਪੜੇ ਪਾ ਲਏ।
ਅੱਧੀਆਂ ਬਾਹਾਂ ਦੇ ਹੁਣ ਗਰਮੀ ਆ ਗਈ ਇਹਨਾਂ ਨੂੰ। ਅਸਲ 'ਚ ਨਾ ਹਵਾ ਚੱਲਦੀ ਹੈ ਗਰਮੀ, ਜਦੋਂ ਆਪਾਂ ਕੰਮ ਕਰਦੇ ਹਾਂ ਨਾ ਉਦੋਂ ਗਰਮੀ ਆਉਂਦੀ ਆ, ਤੇ ਉਦੋਂ ਗਰਮੀ ਆਈ ਜਾਂਦੀ ਆ ਜਦੋਂ ਕੰਮ ਕਰਦੇ ਹਾਂ, ਨਹੀਂ ਤਾਂ ਨਾ ਥੋੜ੍ਹੀ ਜਿਹੀ ਠੰਡ, ਧੁੱਪੇ ਵੀ ਹੁਣ ਤਾਂ ਗਰਮੈਸ਼ ਹੋ ਗਈ।
ਮੰਮਾ, ਜਦੋਂ ਆਪਾਂ ਬੈਠ ਜਾਂਦੇ ਆ ਉਦੋਂ ਠੰਡ ਜਿਹੀ ਲੱਗਣ ਲੱਗ ਜਾਂਦੀ ਹੈ। ਜਦੋਂ ਆਪਾਂ ਕੰਮ ਕਰੀ ਜਾਂਦੇ ਹੁੰਦੇ, ਜਦੋਂ ਆਪਾਂ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾ ਕੇ ਬਹਿ ਜਾਂਦੇ ਆ, ਉਦੋਂ ਠੰਡ ਲੱਗਣ ਲੱਗ ਜਾਂਦੀ ਹੈ। ਜਦੋਂ ਅੱਧੀਆਂ ਬਾਹਾਂ ਦੀ ਟੀ-ਸ਼ਰਟ ਕਰਕੇ ਕੰਮ ਕਰਨ ਲੱਗ ਜਾਂਦੇ ਆ, ਉਦੋਂ ਗਰਮੀ ਆਉਣ ਲੱਗ ਜਾਂਦੀ ਹੈ।
ਹਾਂ, ਤੇ ਬਾਕੀ ਮੈਂ ਹੁਣ ਖਲ ਵਗੈਰਾ ਭਿਉਂ ਲਵਾਂ। ਓਏ ਅਰਪਣ ਆ ਗਈ, ਚੱਕੀ ਪੁੱਤ ਉਹਨੂੰ। ਕਿੱਥੇ ਆ ਗਈ ਦੇਖ ਤਾਂ। ਆ ਤੇ ਆ ਗਈ, ਉਹਦੇ ਗੋਹਾ ਲੱਗ ਗਿਆ ਪੈਰਾਂ ਨੂੰ।
ਹਾਏ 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 ਹਾਏ, ਗੋਹਾ, ਛੀ ਛੀ।
ਹਾਏ ਹਾਏ। ਹੌਲੀ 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 ਹੌਲੀ। ਤੇ ਮੈਂ ਹੁਣ
ਚਾਚੀ, ਇਹਦੇ ਪੈਰਾਂ ਨੂੰ ਗੋਹਾ ਲੱਗ
ਉਹ ਭਿਉਂ ਲਵਾਂ ਦਾਣਾ ਦੂਣਾ। ਹਾਂਜੀ, ਸ਼ਾਮ ਦੇ ਵੱਜ ਚੁੱਕੇ ਆ ਜੀ 3:45 ਤੇ
ਕੱਖ ਨਹੀਂ।
ਲਾ ਲਾ ਮਿੱਟੀ ਪੈਰਾਂ ਨੂੰ, ਤੈਨੂੰ ਨਹੀਂ ਪਤਾ ਵੀ ਗਿੱਲਾ ਉਹ ਮੂਹਰੇ। ਤੇ ਆਪਾਂ ਚੱਲੇ ਆ ਜੀ ਹੁਣ ਮੇਥੇ ਤੋੜਨ, ਕਿਉਂਕਿ ਆਪਣੇ ਮੇਥੇ ਬਹੁਤ ਹੋਏ ਪਏ ਆ। ਤੇ ਮੈਂ ਕਿਹਾ ਚੱਲ, ਉਹ ਤੇਰੀ ਦੀ ਸੱਚੀ ਗੱਲ ਨਾ ਵੀ ਪਾਣੀ ਇੱਧਰ ਨੂੰ ਤਾਂ ਮੀਂਹ ਪਿਆ ਹੋਇਆ, 2 ਦਿਨ ਹੋ ਗਏ ਮੀਂਹ ਪਈ ਜਾਂਦਾ ਵਾ। ਤੇ ਮੈਂ ਕਿਹਾ ਵੀ ਹੁਣ ਆਪਾਂ ਬਣਾ ਲਈਏ, ਕੱਲ੍ਹ ਨੂੰ ਮੇਥਿਆਂ ਦੀ ਰੋਟੀ ਬਣਾਵਾਂਗੇ, ਕਿਉਂਕਿ ਕੱਲ੍ਹ ਛੁੱਟੀ ਆ ਕੱਲ੍ਹ ਮੈਨੂੰ। ਕੱਲ੍ਹ ਵੀ ਕਿੰਨੇ ਦਿਨਾਂ ਦਾ ਮੰਗਦਾ, ਕਹਿੰਦਾ ਮੰਮਾ ਮੇਥੇ ਵਾਲੀਆਂ ਰੋਟੀਆਂ ਬਣਾਇਆ ਕਰ, ਬਣਾ ਲਾ। ਮੈਂ ਕਿਹਾ ਚੱਲ ਮੈਂ ਮੇਥੇ ਲਿਆਉਂਦੀ ਹਾਂ ਤੋੜ ਕੇ। ਮੇਥੇ ਤਾਂ ਕਾਫੀ ਜ਼ਿਆਦਾ ਹੋਏ ਪਏ ਆ। ਨਾ ਵੀ ਕਿੱਥੋਂ ਕੁ ਤੋੜੀਏ, ਖਾਸੇ ਆ। ਉਹ ਪਰਲੇ ਪਾਸੇ ਮੇਥੇ ਹੀ ਆ। ਤੇ
ਮੇਥਿਆਂ ਦੀ ਰੋਟੀ ਵਿੱਚ ਧਨੀਆ ਪਾਇਆ।
ਹਾਂ, ਚਾਹੇ ਧਨੀਆ ਪਾ ਲਓ, ਚਾਹੇ ਮੇਥੇ ਪਾ ਲਓ, ਨਾਲ ਧਨੀਆ ਵੀ ਪਾ ਲਓ, ਦੋਏ ਚੀਜ਼ਾਂ ਪੈ ਜਾਂਦੀਆਂ ਨੇ। ਹੈਂ, ਨਵੂ ਵੀ ਲੈ ਕੇ ਕੋਲਾ, ਨਵੀ ਨੇ ਵੀ ਮੇਥੇ ਰੋਟੀ ਖਾਣੀ ਆ। ਅਰਪਣ ਨੂੰ ਖੜਾ ਲਾ ਹੁਣ ਤੂੰ।
ਮੰਮਾ ਕਹਿੰਦੀ ਸੀ।
ਖੜਾ ਲਾ ਮੇਰਾ ਪੁੱਤ ਬਣ ਕੇ ਜਾ।
ਮੰਮਾ ਕਹਿੰਦੀ ਸੀ।
ਤੈਂ ਹੁਣ ਇੱਥੇ ਡਿੱਗਣਾ ਦੇਖੀਂ, ਪਹਿਲਾਂ ਅੰਦਰ ਗਿਰ ਗਿਆ।
ਮੇਥੀ ਤਾਂ ਦਿਖਦੀ ਨਹੀਂ, ਕੱਖ ਹੀ ਦੇਖਦਾ ਹੁਣ ਤਾਂ।
ਹਾਂ, ਇੰਨੇ ਤਾਂ ਮੇਥੇ ਖੜੇ ਆ, ਹਜੇ ਦਿਖਦੇ ਹੀ ਨਹੀਂ ਤੈਨੂੰ?
ਦੇਖਦੇ ਤੇ ਹੈਗੇ ਆ ਕਈ ਵਾਰੀ। ਮੈਂ ਛੋਟੇ ਹੁੰਦੇ ਮੈਂ ਇੱਥੇ ਕੱਖ ਕੱਖ ਹੀ ਦੇਖਦਾ ਹੁੰਦਾ ਸੀਗਾ ਅੱਗੇ ਤਾਂ। ਨਹੀਂ, ਪਹਿਲਾਂ ਅਸੀਂ ਛੋਟਾ ਹੁੰਦਾ ਸੀ।
ਕਹਿੰਦਾ ਮੇਥੇ ਵੀ ਨਾ ਪੱਕ ਚੱਲੇ, ਉਹ ਹੋ ਗਿਆ।
ਤੁਹਾਡਾ ਇੱਕ ਮਿੰਟ ਚ ਭਰ ਗਿਆ।
ਹੈਂ?
ਕੋਲਾ ਤੁਹਾਡਾ ਇੱਕ ਮਿੰਟ ਚ ਭਰ ਗਿਆ।
ਤੂੰ ਤਾਂ ਕੌਲੇ ਹੀ ਬਹੁਤ ਬੜਾ ਚੱਕੀ ਫਿਰਦੀ ਆ, ਪਿੰਡ ਨੂੰ ਖਿਲਾਉਣੇ ਆ। ਹੈ ਨਾ ਵੀ?
ਅੱਗੇ ਵੀ ਤਾਂ ਇਹ ਚ ਹੀ ਲੱਗ ਜਾਂਦਾ ਹੁੰਦੇ ਆ।
ਕੌਣ ਲੈ ਕੇ ਜਾਂਦਾ ਹੁੰਦਾ ਇਹਦੇ ਚ?
ਮੰਮਾ ਇਹ ਚ ਹੀ ਲੱਗ ਜਾਂਦੀ ਹੁੰਦੀ ਆ।
ਤੋੜ ਲਾ। ਹਾਂ ਵੀ ਤੂੰ ਵੀ ਸੁਣਾ ਦੇ ਕੋਈ ਗੱਲਬਾਤ। ਅੱਜ ਕੈਮਰਾਮੈਨ ਆਪਣਾ ਕਰਮਵੀਰ ਸਿੰਘ ਹੈ। ਕਰਮਵੀਰ,
ਹੂੰ।
ਇਹ ਮਖਿਆਲ ਆ ਉਰੇ ਨਾ ਵੀ ਲੱਗਿਆ ਹੋਇਆ ਦੇ।
ਕਿੱਥੇ?
ਹਾਂ, ਮਖਿਆਲ ਦੀ ਮੱਕੀ ਫਿਰਦੀ ਆ।
ਆਹ ਤੇ ਮਖਿਆਲ। ਹਾਂ, ਜੇ ਚਾਚੂ ਹੁੰਨੀ ਆ ਮੈਂ ਬਣ ਕੇ ਖੜ ਜਾ, ਕੁਛ ਨਹੀਂ ਕਹਿੰਦੀ ਆ। ਜੀ ਆਹ ਸਾਡੇ ਖੇਤ ਨੇ। ਉਹ ਤਾਂ ਗਾਈ ਨੂੰ ਵੀ ਪਤਾ ਆ ਖੇਤ ਨੇ। ਸਾਡੇ ਖੇਤ ਨੇ। ਤੂੰ ਕੀ ਕਰਦੀ ਆ?
ਤੈਨੂੰ ਪਤਾ ਹੀ ਆ।
ਇਹ ਆਪਣੇ ਖੇਤ ਨੇ, ਤਾਂ ਹੀ ਤਾਂ ਆਪਾਂ ਇੱਥੋਂ ਪੱਠੇ ਵੱਢਦੇ, ਸਮਾਨ ਉਹ ਕਰਦੇ ਆ। ਤਾਂ ਹੀ ਦੇਖਿਆ ਉਹ ਨਾ ਕੱਖ ਦੀ ਫੋਟੋ ਖਿੱਚੀ ਜਾਂਦਾ ਆ।
ਕੋਈ ਨਾ, ਵੀਡੀਓ ਬਣਾਉਂਦਾ ਉਹ ਬਣਾ ਲੈਣ ਦੇ ਉਹਨੂੰ।
ਮੰਮੀ, ਫੋਟੋ ਖਿੱਚਾਂ ਇੱਕ?
ਬਸ ਫੋਟੋ ਫੋਟੋ ਕੀ
ਖੜੀ ਇੱਥੇ ਹੀ, ਖੜੀ ਇੱਥੇ ਹੀ, ਇੱਥੇ ਹੀ ਖੜੀ।
ਕਰਦਾ, ਦੇਖ ਲੈ ਕੀ ਆ। ਹੁਣ ਤਾਂ ਨਾ ਵੀ ਪੱਕੇ ਹੋਏ ਆ, ਇਹਦੇ ਫੁੱਲ ਕੱਢੀ ਫਿਰਦੇ ਆ।
ਨਹੀਂ ਆਦਾ ਕਿੱਥੇ ਚੌਲ?
ਮੇਥੀ ਮੇਥੀ ਵੀ ਆਪਣੀ ਪੱਕ ਗਈ।
ਨਹੀਂ, ਚੌਲ ਵੀ ਖੜੇ ਨੇ।
ਕਿੱਥੇ ਚੌਲ ਖੜੇ ਆ?
ਹਣੇ।
ਦਰ ਫੱਟੇ ਮੂੰਹ
ਕੀ ਆ?
ਚੌਲ ਨਹੀਂ ਹੈਗਾ ਉਹ, ਜਮੀ ਆ ਉਹ।
ਇਹਨੂੰ ਆਂਦੀ ਚੌਲ ਨੇ, ਜਮੀ ਨੂੰ ਕਹਿੰਦੀ ਚੌਲ ਨੇ।
ਜਮੀ ਇਹ ਕੀ ਆ? ਜਮੀ ਹੋਈ ਆ। ਹਾਂ, ਕੱਖ ਜੇ ਹੋਏ ਹੋਏ ਨੇ ਵਿੱਚ ਜਮੀ ਹੋਈ।
ਆ ਜਮੀ ਨੂੰ ਕੀ ਕਹਿੰਦੇ ਸੀਗੇ? ਕੀ ਆ? ਚੌਲ।
ਹੁਣ ਤਾਂ ਕਣਕ ਬੀਜੀ ਹੋਈ ਆ ਅੰਮਾ, ਕਣਕ ਪੱਕਣੀ ਆ ਉਹ ਤਾਂ।
ਆ ਦੇ ਆ ਮੂਲੀਆਂ, ਚਿੱਟੇ ਜਿਹੇ ਫੁੱਲਾਂ ਵਾਲੀਆਂ ਮੂਲੀਆਂ, ਹਨਾ ਮੰਮਾ?
ਹਾਂ, ਕੀ ਬੀਜੀ ਆ?
ਆ ਵੀ ਚਿੱਟਾ ਜਿਹਾ ਫੁੱਲ ਇੱਕ ਤੋਂ।
ਕਣਕ ਬੀਜੀ ਹੋਈ ਆ, ਹੁਣ ਕਣਕ ਵੱਢਣੀ ਆ, ਹੁਣ ਕਣਕ ਪੱਕੂਗੀ।
ਹੋਲੀ ਆ ਗਈ ਭਾਈ, ਹਨਾ ਮੰਮੀ?
ਹੋਲੀ ਤਾਂ ਹਜੇ ਹੈਗੀ ਆ ਨਾ, 13 ਮਾਰਚ ਦੀ ਆ।
13 ਮਾਰਚ। ਥੋੜੇ ਜਿਹੇ ਦਿਨ ਲੱਗੇ।
ਆ ਵਾਲੇ ਮਹੀਨੇ ਚ।
ਹਾਂ, ਮਾਰਚ ਚੱਲ ਪਿਆ ਗਾ, ਅੱਜ ਮਾਰਚ ਚੱਲ ਪਿਆ, ਅੱਜ 1 ਤਰੀਕ ਨਹੀਂ ਵੀ?
ਅੱਜ ਇੱਕ ਤਰੀਕ ਆ।
ਹਾਂ, 12 ਦਿਨ ਰਹਿ ਗਏ ਬਸ।
ਹਾਂ ਹਾਂ, ਅੱਜ।
28 ਦਾ ਮਹੀਨਾ ਚੱਲਦਾ ਸੀਗਾ, ਕੱਲ 28 ਸੀਗੀ।
ਹਾਂ,
1 ਤਰੀਕ ਅੱਜ।
ਭਾਈ, ਇੱਕ ਲੀਪ ਈਅਰ ਹੁੰਦੇ ਆ ਜਿਹੜੇ, ਉਹਨਾਂ 'ਚ ਇੱਕ ਇਹੋ ਜਿਹਾ ਉਹ ਹੁੰਦਾ ਸਾਲ ਹਨਾ, ਉਹ 'ਚ ਨਾ 28 ਡੇਜ਼ ਦੇ 29 ਡੇਜ਼ ਬਣ ਜਾਂਦੇ ਆ।
ਠੀਕ ਹੈ।
ਚਲਿਏ।
ਚੱਲਦੇ ਆ, ਧਨੀਆ ਤੋੜ ਲਈਏ ਥੋੜਾ ਜਿਹਾ। ਪਿੱਛੇ ਨੂੰ ਤੇ ਬਣਾ ਧਨੀਆ ਵੀ ਤੋੜ ਲਈਏ ਥੋੜਾ ਜਿਹਾ। ਧਨੀਆ ਤੇ
ਮੈਂ ਖੇਤ ਚ ਬਾਹਰ ਲਿਆਇਆ ਸਾਈਕਲ ਹੀ ਆਪਦੇ ਵਾਲੀ। ਗਾਰੇ ਚ ਲਿਬੜੀ ਪਈ ਆ ਗਾਰੇ ਲਵੇ। ਪਹਿਲਾਂ ਆਹ ਉੱਥੇ ਪੱਠੇ ਵੱਢਣੇ ਸੀਗੇ, ਉੱਥੇ ਬਾਹਰ ਸੀ ਪਹਿਲਾਂ ਮੈਂ। ਉੱਧਰ ਨੂੰ ਗਾਰਾ ਜਿਹਾ ਸੀਗਾ। ਮੰਮਾ, ਉਹ ਵਾਲੀ ਫੋਟੋ ਵੀ ਘੈਂਟ ਨਹੀਂ ਆਉਂਦੀ ਹੈਗੀ, ਜਿਵੇਂ ਮੂਹਰੇ ਘਾਹ ਜਿਹਾ ਹੁੰਦਾ, ਉਹ ਐਂ ਜਿਹੇ ਕਰਕੇ ਫੋਟੋ ਜਿਹੇ ਖਿੱਚ ਦਿੰਦੇ ਆ ਹਨਾ, ਉਹ ਵਾਲੀ ਫੋਟੋ ਖਿੱਚਾਂ ਤੇਰੀ?
ਆਈਫੋਨ ਦੇ ਵਿੱਚ ਵਧੀਆ ਆ ਜਾਂਦਾ, ਉਹ ਅੱਧਾ ਕੁ ਬਲਰ ਹੋ ਜਾਂਦਾ ਹੈ, ਅੱਧਾ ਕੁ ਹੋ ਜਾਂਦਾ।
ਬਲਰ ਕੀ ਹੁੰਦਾ?
ਉਹ ਜਿਹੜੀ ਵੀਡੀਓ ਫੋਟੋ ਆ ਹਨਾ, ਉਹ ਨਾ ਆਈਫੋਨ ਚ ਆਉਂਦੀ ਹੁੰਦੀ ਆ।
ਹਾਂ,
ਸਾਰਿਆਂ ਨੂੰ ਕਹਿ ਕੇ ਵੱਧ ਤੋਂ ਵੱਧ ਸਪੋਰਟ ਕਰੋ ਸਾਡੇ ਚੈਨਲ ਨੂੰ, ਤੇ ਫਿਰ ਹਾਂ ਅਸੀਂ ਆਈਫੋਨ ਲਵਾਂਗੇ ਉਸ ਤੋਂ ਬਾਅਦ ਚ।
ਵੀਡੀਓ ਚੱਲਦੀ ਆ।
ਕੋਈ ਨਾ ਫਿਰ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ।
ਮੰਮਾ, ਹੁਣ ਸੌਰਵ ਜੋਸ਼ੀ ਕੋਲ ਦੇਖ ਲਾ, ਪਹਿਲਾਂ ਹੁੰਦੀ ਸੀ ਉਹਨਾਂ ਕੋਲ ਇਨੋਵਾ, ਫਿਰ ਲੈ ਲਈ ਉਹਨਾਂ ਨੇ ਫੋਰਚੂਨਰ, ਫਿਰ ਥਾਰ ਲੈ ਲਈ, ਫਿਰ
ਨਹੀਂ, ਅਸੀਂ ਨਾ ਇੰਨਾ ਵੱਡਾ ਅਸੀਂ ਛਾਲ ਨਹੀਂ ਮਾਰਨੀ ਹੈਗੀ, ਬਸ ਅਸੀਂ ਇੰਨਾ ਕੁ ਕਹਿੰਦੇ ਹਾਂ ਕਿ ਸਾਡੇ ਘਰ ਦੀ ਰੋਟੀ ਪਾਣੀ ਵਧੀਆ ਚੱਲੀ ਜਾਵੇ।
ਫਿਰ ਲੈ ਲਈ ਉਹ ਪਾਰਸ਼ੇ, ਫਿਰ ਲੈ ਲਈ ਪਾਰਸ਼ੇ, ਫਿਰ ਲੈ ਲਈ ਜੀ ਹੁਣ ਜੀ ਵੈਗਨ ਲੈ ਲਈ ਉਹਨਾਂ ਨੇ ਕਾਲੀ।
ਅਸੀਂ ਤਾਂ ਨਾ
ਮੰਮੀ, ਉਹ ਫੀਚਰ ਕਿੰਨਾ ਵਧੀਆ ਜਿਹੜੀ ਐਂ ਕਰਕੇ ਖੜੀ ਖੜੀ ਉਹ ਗੋਲ ਗੋਲ ਜਿਹੀ ਘੁੰਮਣ ਲੱਗ ਜਾਂਦੀ ਆ।
ਫਿਰ ਅਸੀਂ ਉਸ ਤੋਂ ਬਾਅਦ ਚ ਦਿਖਾਣਾ ਹਾਂ ਆਈਫੋਨ ਲਵਾਂਗੇ, ਤੇ ਜਦੋਂ ਸਾਡਾ ਹਨਾ ਸਾਨੂੰ ਇਨਕਮ ਆਉਣ ਲੱਗ ਗਈ। ਫਿਲਹਾਲ ਤਾਂ ਹੁਣ ਔਖਾ ਪਿਆ, ਮੋਨੋਟਾਈਜ਼ ਹੋ ਗਿਆ ਹੈ, ਤਾਂ ਫਿਲਹਾਲ ਆਪਣਾ ਵਾਚ ਟਾਈਮ ਆ ਜਿਹੜਾ ਕਾਫੀ ਜ਼ਿਆਦਾ ਪਿਆ ਵਾ।
ਮੋਨੋਟਾਈਜ਼ ਹੋ ਗਿਆ ਜਦੋਂ
ਤੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਵੱਧ।
ਉਹ ਦੇਖ ਲਾ, ਉੱਥੇ ਫਸੀ ਸੀਗੀ ਜਦੋਂ ਮੈਂ ਕਹਿੰਦਾ ਸੀ ਵੀ ਐਂ ਭਜਾ ਕੇ ਲਿਆਉਂਦੀ ਸੀ,
ਨਹੀਂ ਫਿਰ ਤੂੰ ਹੁਣ ਆਹ ਗਾਰੇ 'ਚ ਫਸਾਈਏ, ਪੈਰ ਲਬੇੜਿਆ ਤੈਨੂੰ। ਹੁਣ ਜਦ ਮੈਂ ਕਿਹਾ ਸੀਗਾ ਵੀ ਤੂੰ ਨਾ ਲੈ ਕੇ ਆ ਇੱਧਰ ਨੂੰ।
ਭਜਾ ਕੇ ਲਿਆਉਂਦਾ ਸੀਗਾ,
ਹਾਂ, ਫਿਰ ਤੈਨੂੰ ਨਹੀਂ ਪਤਾ ਵੀ ਇੱਧਰ ਗਾਰਾ। ਚੱਲ ਆ ਜਾ ਬੱਚਾ, ਹੁਣ ਪੈਰ ਧੋ ਲਈ, ਆ ਜਾ।
ਭਜਾ ਕੇ ਲਿਆਉਂਦਾ ਸੀ ਯਾਰੇ। ਉਹ ਕਣੀ ਹੋਇਆ, ਪਿੱਛੇ ਭਾਰ ਸੀਗਾ, ਪਿੱਛੇ ਭਾਰ ਸੀ,
ਹਾਂ, ਦੇਖ ਲਓ ਇੱਧਰ। ਪਿੱਛੇ ਪਿੱਛੇ ਚੱਲ, ਪਿੱਛੇ
ਪਿੱਛੇ ਤਾਂ ਸੀ ਹੋਇਆ, ਉੱਥੇ ਹੀ ਰੁਕ ਗਈ, ਉੱਥੇ ਆਏ
ਨਲਕੇ ਤੇ ਪੈਰ ਧੋ ਲਾ, ਮੋਟਰ ਤਾਂ ਕਸੀ ਨਹੀਂ ਹੋਈ ਹੈਗੀ ਹਜੇ।
ਰੁਕ ਗਈ, ਉੱਥੇ ਰੁਕੀ ਹੋਈ ਹੈ। ਭਾਈ ਮੇਰਾ ਭਾਈ ਹੈ ਨਜ਼ਰ ਲੱਗ ਭਾਈ ਰੁਕਦਾ ਨਿਕਲ ਗਿਆ।
ਮੇਰੀ ਗੱਲ ਸੁਣ, ਸਾਈਕਲ ਨੂੰ ਹਜੇ ਖੜਾ ਦੇ, ਕੋਈ ਨਾ ਬਾਅਦ ਚ ਧੋ ਲਈ ਜਦੋਂ ਪਾਣੀ ਹੋਊਗਾ। ਹੁਣ ਫਿਲਹਾਲ ਨਲਕੇ ਤੇ ਪੈਰ ਧੋਏ ਆਪਦੇ ਜਹਾ। ਚੱਲ ਧੋ।
ਆਪਣਾ ਨਲਕਾ ਹਨਾ ਆਪਾਂ ਚੱਲਦਾ ਰੱਖਿਆ ਹੋਇਆ, ਕਿਉਂਕਿ ਐਮਰਜੈਂਸੀ ਦੇ ਵਿੱਚ ਹਨਾ ਜ਼ਰੂਰਤ ਪੈ ਜਾਵੇ।
ਜਿਵੇਂ ਹੁਣ ਪਈ ਆ।
ਹੋਰ ਜਿਵੇਂ ਹੁਣ ਪਈ ਆ, ਹੁਣ ਸਾਡੀ ਮੋਟਰ ਖਰਾਬ ਹੋ ਗਈ ਆ ਤੇ ਇੱਥੇ ਲੱਗੀ ਹੋਈ ਸੀਗੀ ਮੋਟਰ ਤੇ ਨਾ ਸਵੇਰੇ ਉਹ ਵੀਰਾ ਲੈ ਗਿਆ ਖੋਲ ਕੇ। ਕੀ ਹੋ ਗਿਆ?
ਤੈਨੂੰ ਪੀੜਾ।
ਨਹੀਂ, ਮੈਂ ਨਹੀਂ ਹੈ। ਅਰਪਨ ਨਾ ਸ਼ੀਟ ਖੋਲ ਕੇ ਉਹਦੀ।
ਮੰਮਾ, ਮੈਂ ਦੀ ਹੋਰ ਤੋੜ ਦੇ।
ਕੀ ਕਹਿੰਦੀ ਇਹ?
ਸ਼ੀਟ ਤੇ ਬਹਿ ਜਾ, ਬਹਿ ਜਾ ਰੱਖ ਕੇ ਇੱਥੇ।
ਹਾਏ, ਸਾਈਕਲ ਦੀ ਸ਼ੀਟ ਖੋਲੀ ਫਿਰਦੀ।
ਬਹਿ ਜਾ ਇੱਥੇ, ਬਹਿ ਜਾ।
ਬੈਠ ਜਾ ਇੱਥੇ ਰੱਖ ਕੇ। ਅਰਪਨ, ਰੱਖ ਕੇ ਬਹਿ ਜਾ। ਹੁਣ ਤਾਂ ਉਹ ਲਈ ਜਾਂਦੇ, ਹੁਣ ਨਹੀਂ ਉਹਨੂੰ ਸੁਣਨਾ ਹੈਗਾ।
ਇੱਧਰ ਜੀ ਵੀਰਾ ਆ ਗਿਆ ਮੋਟਰ ਲਾਉਣ।